ਦੇਖੋ ਵੀਰੇ, ਨਿਊ ਹਾਲੈਂਡ ਜੀ, 3630, 3630 New Holland, power steering, double distributor, tyre ਚਾਰੇ ਬਿਲਕੁਲ ਨਵੇਂ ਨੇ ਜੀ, MRF ਦੇ ਟਾਇਰ ਨੇ ਜੀ। ਹੁੱਡ ਵਾਲੀ ਸੱਤ ਐਂਪ ਲੱਗਿਆ ਹੋਇਆ ਜੀ। ਛਤਰੀ ਦੇਖੋ ਜੀ। ਇਹ ਹੈ ਜੀ 2005, 2005 ਮਾਡਲ ਹੈ ਜੀ। 3,65,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 60 RX ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ ਜੀ 12 ਮਾਡਲ ਜੀ, ਇਹਦਾ ਪ੍ਰਾਈਜ਼ ਹੈ ਜੀ 4,10,000। ਨਾਲ ਖੜਾ ਜੀ ਮਹਿੰਦਰਾ, ਮਹਿੰਦਰਾ 275, ਟਾਇਰ ਹੈਗੇ ਨੇ 50 ਪੈਸੇ ਦੇ। ਇਹ ਹੈ ਜੀ 2000 ਮਾਡਲ ਹੈ ਜੀ, 2 ਲੱਖ ਰੇਟ ਹੈ ਜੀ। ਕਾਪੀ ਚਿੱਪ ਵਾਲੀ ਹੈ, ਪੰਜਾਬ ਨੰਬਰ ਹੈ PB 44। ਨਾਲ ਖੜਾ ਜੌਂਡੀਅਰ ਜੀ 5405 ਜੀ। ਪਿਛਲੇ ਟਾਇਰ ਨਵੇਂ ਨੇ, ਮੂਹਰਲੇ 50 ਪੈਸੇ ਨੇ। ਪਾਵਰ ਸਟੀਅਰਿੰਗ, ਨਗਦ ਕੈਸ਼ ਜੀ, ਚਿੱਪ ਵਾਲੀ ਕਾਪੀ ਹੈ ਜੀ। 20 ਮਾਡਲ ਆ ਜੀ, 7,85,000 ਇਹਦਾ ਪ੍ਰਾਈਜ਼ ਹੈ ਜੀ। 54 5 ਜੌਂਡੀਅਰ। ਨਾਲ ਖੜਾ ਜੀ ਅਰਜਨ ਨੋਵੋ, ਅਰਜਨ ਨੋਵੋ 605 DI ਜੀ, ਸਾਈਡ ਗੇਅਰ ਹੈ ਜੀ ਇਹ। 22 ਮਾਡਲ, 7,80,000 ਪ੍ਰਾਈਜ਼ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, MRF ਦੇ ਟਾਇਰ ਨੇ, ਪਾਵਰ ਸਟੀਅਰਿੰਗ ਹੈ ਜੀ, ਫੁੱਲ ਟੌਪ ਮਾਡਲ ਹੈ ਜੀ। ਪੰਜਾਬ ਨੰਬਰ ਹੈ PB 3 ਜੀ। 22 ਮਾਡਲ, 7,80,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ 605 DI Mahindra, 605 Arjan ਜੀ, ਸਾਈਡ ਗੇਅਰ, ਟਾਇਰ ਚਾਰੇ ਨਵੇਂ ਨੇ ਜੀ। 16 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਬਰਨਾਲਾ ਨੰਬਰ ਆ। 16 ਮਾਡਲ, 5,35,000 ਇਹਦਾ ਪ੍ਰਾਈਜ਼ ਹੈ ਜੀ। ਮੈਟ ਅਰਜਨ 605। ਨਾਲ ਖੜਾ ਜੀ ਕੁਬੋਤਾ, ਕੁਬੋਤਾ MU 5206, tyre ਚਾਰੇ ਨਵੇਂ ਆ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਕੁਬੋਤਾ ਇਹ ਹੈ ਜੀ 22 ਮਾਡਲ, 22 ਮਾਡਲ ਹੈ ਜੀ, ਪੰਜਾਬ ਨੰਬਰ ਹੈ, 7,65,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਅਰਜਨ ਨੋਵੋ 655 DI, side gear ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, 4x4 ਹੈ ਜੀ। ਚਾਰੇ ਟਾਇਰ ਨਵੇਂ ਨੇ ਜੀ, ਮੂਹਰੇ ਵੇਟ ਲੱਗੇ ਹੋਏ ਨੇ ਜੀ।
ਦੇਖੋ ਜੀ, 21 ਮਾਡਲ ਹੈ ਇਹ, 10,50,000 ਇਹਦਾ ਪ੍ਰਾਈਸ ਹੈ ਜੀ। 130 ਘੰਟੇ ਚੱਲਿਆ ਹੋਇਆ ਜੀ ਸਾਰਾ। ਟਾਇਰ ਚਾਰੇ ਨਵੇਂ ਨੇ ਜੀ। 130 ਘੰਟੇ ਚੱਲਿਆ ਹੋਇਆ ਜੀ ਟਰੈਕਟਰ ਇਹ। 21 ਮਾਡਲ, 10,50,000 ਇਹਦਾ ਪ੍ਰਾਈਸ ਹੈ ਜੀ। ਆਹ ਖੜਾ ਜੀ 855 400 ਜੀ, ਕੱਟ ਮੇਸੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਦੇਖੋ ਜੀ, 98 ਮਾਡਲ ਟਰੈਕਟਰ ਹੈ ਜੀ ਇਹ। 2,40,000 ਇਹਦਾ ਪ੍ਰਾਈਸ ਹੈ ਜੀ। 400 ਚ ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਆਹ ਖੜਾ ਜੀ ਸੋਨਾਲੀਕਾ 750, DI 750 Sonalika ਜੀ। ਟਾਇਰ ਚਾਰੇ ਨਵੇਂ ਨੇ ਜੀ, ਨੌਨ ਪਾਵਰ ਹੈ ਜੀ, ਸਾਈਡ ਗੇਅਰ। ਪੰਜਾਬ ਨੰਬਰ ਹੈ PB 31। ਇਹ ਹੈ ਜੀ 14 ਮਾਡਲ, 3,75,000 ਇਹਦਾ ਪ੍ਰਾਈਸ ਹੈ ਜੀ। ਆਹ ਖੜਾ ਜੀ 911, 911, ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਹੈਗੇ ਨੇ 50 ਪੈਸੇ। ਇਹ 99 ਮਾਡਲ ਟਰੈਕਟਰ ਆ ਜੀ, 911, 99 ਮਾਡਲ, 2,70,000 ਇਹਦਾ ਪ੍ਰਾਈਸ ਆ ਜੀ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਨਾਲ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ D 750, tyre ਘਸੇ ਹੋਏ ਨੇ ਜੀ, ਕੱਟ ਮੇਸੇ ਜੀ, ਨੌਨ ਪਾਵਰ ਹੈ। ਪੰਜਾਬ ਨੰਬਰ ਹੈ ਜੀ ਇਹ। ਮਾਡਲ 2000 ਮਾਡਲ ਹੈ ਜੀ ਇਹ। 2,75,000 ਇਹਦਾ, 2,25,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ 735, 735, ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਨਵੇਂ ਨੇ, ਅਪੋਲੋ ਦੇ ਟਾਇਰ ਨੇ ਜੀ। 735, 97 ਮਾਡਲ ਟਰੈਕਟਰ ਆ ਬਾਈ ਇਹ। 1,62,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ 5310 John Deere, side gear, power steering, tyre ਚਾਰੇ ਨਵੇਂ ਨੇ ਜੀ, ਵਧੀਆ ਹੈਵੀ ਵੇਟ ਲੱਗਿਆ ਹੋਇਆ ਜੀ। 16 ਮਾਡਲ ਟਰੈਕਟਰ ਹੈ ਜੀ ਇਹ। 5,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ 3730, ਹੁੱਡ ਵਾਲੀ ਛੱਤਰੀ ਲੱਗੀ ਹੋਈ ਹੈ ਜੀ, ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ, ਟਾਇਰ ਚਾਰੇ ਨਵੇਂ ਨੇ ਜੀ। 3630, ਪੰਜਾਬ ਨੰਬਰ ਹੈ ਜੀ, PB 13, ਐਂਪ ਲੱਗਿਆ ਹੋਇਆ ਜੀ। 14 ਮਾਡਲ ਟਰੈਕਟਰ ਹੈ ਜੀ। 5,15,000 ਇਹਦਾ ਪ੍ਰਾਈਸ ਹੈ ਜੀ। ਸਵਰਾਜ 855 ਜੀ, ਦੇਖੋ 2 ਸਟਾਰ ਜੀ, ਕੱਟ ਮੇਸੇ, ਸੈਂਟਰ ਗੇਅਰ, ਨੌਨ ਪਾਵਰ, ਟਾਇਰ ਦੇਖੋ, ਟਾਇਰ ਚਾਰੇ ਹੈਗੇ ਨੇ 80 ਪੈਸੇ, MRL ਦੇ ਟਾਇਰ ਨੇ ਜੀ, ਮੂਹਰਲੇ ਸੀਐਟ ਦੇ ਨੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ। ਤਿੰਨ ਮਾਡਲ ਟਰੈਕਟਰ ਆ ਬਾਈ ਇਹ, ਤਿੰਨ ਮਾਡਲ ਆ, 2,70,000 ਇਹਦਾ ਪ੍ਰਾਈਸ ਆ ਜੀ। ਨਾਲ ਖੜਾ ਜੀ ਸਵਰਾਜ 855, ਇਹ ਵੀ 2 ਸਟਾਰ ਆ ਜੀ, ਕੱਟਵੇਂ 6, ਸੈਂਟਰ ਗੇਅਰ, ਟਾਇਰ ਚਾਰੇ ਨਵੇਂ ਨੇ ਜੀ। ਇਹ ਹੈ ਜੀ 8 ਮਾਡਲ, ਇਹਦਾ ਰੇਟ ਆ ਜੀ 3,65,000 ਜੀ। MRF ਦੇ ਟਾਇਰ ਨੇ ਚਾਰੇ। ਆ ਜੀ ਅਰਜਨ 605 DI ਜੀ, ਸਾਈਡ ਗੇਅਰ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਮੂਹਰਲੇ ਮਗਰਾਟ ਵੀ ਲੱਗੇ ਹੋਏ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ, ਡੈਕ ਲੱਗਿਆ ਹੋਇਆ। 13 ਮਾਡਲ ਟਰੈਕਟਰ ਹੈ ਜੀ, 13 ਮਾਡਲ ਹੈ, 4,75,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਟੈਂਡਰਡ 460, ਸਟੈਂਡਰਡ 460, ਟਾਇਰ ਚਾਰੇ ਨਵੇਂ ਨੇ ਜੀ, ਸੈਂਟਰ ਗੇਅਰ ਹੈ, ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਬੈਟਰੀ ਬਿਲਕੁਲ ਨਵੀਂ ਹੈ ਜੀ। 23 ਮਾਡਲ ਟਰੈਕਟਰ ਹੈ ਜੀ ਇਹ, ਮਲਟੀ PTO ਹੈ ਜੀ। 23 ਮਾਡਲ, 5,80,000 ਇਹਦਾ ਪ੍ਰਾਈਸ ਹੈ ਜੀ। ਸੋਨਾਲੀਕਾ ਜੀ ਸਿਕੰਦਰਾ DI 35 ਜੀ, ਸਾਈਡ ਗੇਅਰ, ਨਾਨ ਪਾਵਰ, BKT ਦੇ ਟਾਇਰ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਸੋਨਾਲੀਕਾ DI 35 ਜੀ, 23 ਮਾਡਲ ਟਰੈਕਟਰ ਹੈ ਜੀ, 700 ਘੰਟਾ ਚੱਲਿਆ ਜੀ, 23 ਮਾਡਲ ਹੈ, 5,15,000 ਇਹਦਾ ਪ੍ਰਾਈਸ ਹੈ ਜੀ। ਵਧੀਆ ਛਾਤੀ ਲੱਗੀ ਹੋਈ ਹੈ ਜੀ ਹੈਵੀ।